ਤੇ ਗੁਰਸਿੱਖਾਂ ਕੋਲੋਂ ਬਾਣੀ ਮੰਗਵਾਈ। ਮੇਰੇ ਪਾਤਸ਼ਾਹ ਨੇ ਸੋਲਾਂ ਸੌ ਚਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਬੰਨ੍ਹ ਕੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਪ੍ਰਕਾਸ਼ ਕੀਤਾ। ਆਓ ਪੰਚਮ ਪਿਤਾ ਦੀ ਸੱਚ ਦੀ ਕਮਾਈ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੀਆਂ ਸੇਵਾਵਾਂ ਦਾ ਵਰਣਨ ਗੁਰਬਾਣੀ ਕਹਿੰਦੀ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸ਼ਣ ਪਾਈਐ। ਤੇ ਕਵੀ ਵੀ ਲਿਖਦਾ, ਸੇਵਾਦਾਰ ਦੀ ਸੇਵਾ ਪ੍ਰਵਾਨ ਹੁੰਦੀ ਜੇਕਰ ਅੰਦਰੋਂ ਪ੍ਰੇਮ ਪਿਆਰ ਹੋਵੇ, ਸਾਰੇ ਜੀਵਾਂ ਨੂੰ ਰੱਬ ਦਾ ਰੂਪ ਸਮਝੇ, ਕਿਸੇ ਨਾਲ ਨਾ ਅੰਦਰੋਂ ਖਾਰ ਹੋਵੇ। ਤਨ ਮਨ ਤੇ ਧਨ ਸਭ ਉਸ ਦਾ ਹੈ, ਭਾਵੇਂ ਪੂਜਦਾ ਕੁੱਲ ਸੰਸਾਰ ਹੋਵੇ, ਉਹ ਤੱਤੀ ਵਾ ਨਾ ਉਹਨਾਂ ਨੂੰ ਰੂਪ ਲੱਗੇ ਜਿਹਦਾ ਸਾਰਥੀ ਪਰਵਰਦਗਾਰ ਹੋਵੇ, ਜਿਹਦਾ ਰੱਬ ਤੇ ਭਰੋਸਾ। ਆਓ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ ਕੀਤੀਆਂ ਸੇਵਾਵਾਂ ਦੇ ਵਰਣਨ ਨੂੰ ਰੂਪ ਸਿੰਘ ਅਲਬੇਲੇ ਦਾ ਕਵਿਸ਼ਰੀ ਜਥਾ ਇੰਜ ਕਹਿ ਰਿਹਾ।
ਪੰਚਮਾਂ ਗੁਰਾਂ ਨੇ ਕੀਤੀ ਅਰਦਾਸ ਜੀ, ਹਰ ਮੰਦਰ ਚ ਹੋਗਾ ਪ੍ਰਕਾਸ਼ ਜੀ, ਹਰ ਮੰਦਰ ਚ ਹੋਗਾ ਪ੍ਰਕਾਸ਼ ਜੀ।
ਸੱਚੀ ਬਾਣੀ ਤੋਰ ਦਰਗਾਹੋਂ ਆਈ ਐ, ਪੰਜਵਾਂ ਗੁਰਾਂ ਦੀ ਸੱਚ ਦੀ ਕਮਾਈ ਐ, ਪੰਜਵਾਂ ਗੁਰਾਂ ਦੀ ਸੱਚ ਦੀ ਕਮਾਈ ਐ।
ਬਾਬਾ ਬੁੱਢਾ ਬਹਿ ਗਏ ਤਾਪਿਆਂ ਦੇ ਅੰਦਰ, ਸੱਚਖੰਡ ਸਾਜ ਗਿਆ ਸੁਨਹਿਰੀ ਮੰਦਰ, ਸੱਚਖੰਡ ਸੋਮ ਦਾ ਸੁਨਹਿਰੀ ਮੰਦਰ।
ਸ਼ਬਦਾਂ ਦੀ ਸ਼ੁਰੂ ਕਰਤੀ ਪੜਾਈ ਐ, ਪੰਜਵਾਂ ਗੁਰਾਂ ਦੀ ਸੱਚ ਦੀ ਕਮਾਈ ਐ, ਪੰਜਵਾਂ ਪਿਤਾ ਦੀ ਸੱਚ ਦੀ ਕਮਾਈ ਐ।
ਸੁਬਹ ਸ਼ਾਮ ਨਿਤ ਸੰਗਤਾਂ ਨੇ ਆਉਂਦੀਆਂ, ਨਾਲੇ ਪੰਚਮ ਗੁਰੂ ਦੇ ਬਹਿ ਕੇ ਗੁਣ ਗਾਉਂਦੀਆਂ, ਪੰਚਮ ਗੁਰਾਂ ਦੇ ਬਹਿ ਕੇ ਗੁਣ ਗਾਉਂਦੀਆਂ।
ਸ਼ੋਭਾ ਫੈਲ ਗਈ ਦੁੱਗਣੀ ਸਬਾਈ ਐ, ਪੰਜਵਾਂ ਗੁਰਾਂ ਦੀ ਸੱਚ ਦੀ ਕਮਾਈ ਐ, ਪੰਜਵਾਂ ਪਿਤਾ ਦੀ ਸੱਚ ਦੀ ਕਮਾਈ ਐ।
ਗੁਰੂ ਗ੍ਰੰਥ ਸਾਹਿਬ ਦਾ ਕਰੂ ਜੋ ਆਦਰ, ਦੁਨੀਆ 'ਚ ਉਹਦਾ ਹੋਵੇ ਨਾ ਨਰਾਦਰ, ਦੁਨੀਆ 'ਚ ਉਹਦਾ ਹੋਣਾ ਨਾ ਨਰਾਦਰ।
ਜੱਗ ਵਿੱਚੋਂ ਮਿਲੂ ਉਸ ਨੂੰ ਵਡਿਆਈ ਐ, ਪੰਜਵਾਂ ਗੁਰਾਂ ਦੀ ਸੱਚ ਦੀ ਕਮਾਈ ਐ, ਪੰਜਵਾਂ ਪਿਤਾ ਦੀ ਸੱਚ ਦੀ ਕਮਾਈ ਐ।
ਸੱਤਾ ਬਲ ਵੰਡ ਹੈ ਸੁਣੋ ਦੇ ਰਾਗ ਜੀ, ਸੇਵਾ ਕਰ ਖੁੱਲ ਗਏ ਉਹਨਾਂ ਦੇ ਭਾਗ ਜੀ, ਸੇਵਾ ਨਾਲ ਖੁੱਲ ਗਏ ਉਹਨਾਂ ਦੇ ਭਾਗ ਜੀ।
ਦਿਨੋਂ ਦਿਨ ਹੁੰਦੀ ਜਾਵੇ ਰਸਨਾਈ ਐ, ਪੰਜਵਾਂ ਗੁਰਾਂ ਦੀ ਸੱਚ ਦੀ ਕਮਾਈ ਐ, ਪੰਜਵਾਂ ਪਿਤਾ ਦੀ ਸੱਚ ਦੀ ਕਮਾਈ ਐ।
ਅੰਮ੍ਰਿਤ ਸਾਰ ਸਿਫਤੀ ਦਾ ਕਾਰ ਜੀ, ਨਾਲੇ ਸ਼ਰਧਾ ਦੇ ਨਾਲ ਮਿਲ ਜਾਵੇ ਪਾਰ ਜੀ, ਸ਼ਰਧਾ ਦੇ ਨਾਲ ਮਿਲਦਾ ਹੈ ਪਾਰ ਜੀ।
ਸੇਵਕਾਂ ਨੂੰ ਟੋਟ ਨਾ ਕਦੰਤ ਆਈ ਐ, ਪੰਜਵਾਂ ਗੁਰਾਂ ਦੀ ਸੱਚ ਦੀ ਕਮਾਈ ਐ, ਪੰਜਵਾਂ ਪਿਤਾ ਦੀ ਸੱਚ ਦੀ ਕਮਾਈ ਐ।
ਸਾਧੂਆਂ ਦੀ ਮਹਿਮਾ ਹੁੰਦੀ ਵੇਦਾਂ ਤੋਂ ਪਰੇ, ਪਿੰਗਲੇ ਵੀ ਜਿਨ੍ਹਾਂ ਨੇ ਸਬੂਤ ਸੀ ਕਰੇ, ਪਿੰਗਲੇ ਵੀ ਜਿਨ੍ਹਾਂ ਨੇ ਸਬੂਤ ਸੀ ਕਰੇ।
ਰੂਪ ਚਮਕੌਰਾ ਕਵਿਤਾ ਸੁਣਾਈ ਐ, ਪੰਜਵਾਂ ਗੁਰਾਂ ਦੀ ਸੱਚ ਦੀ ਕਮਾਈ ਐ, ਪੰਜਵਾਂ ਗੁਰਾਂ ਦੀ ਸੱਚ ਦੀ ਕਮਾਈ ਐ। ਹੋ।
ਪੰਚਮ ਪਿਤਾ ਦੀ ਸੱਚ ਦੀ ਕਮਾਈ। ਸੰਗਤ ਜੀ, ਸੱਚ ਕਹਿਣਾ ਔਖਾ ਹੈ, ਸੱਚ ਸੁਣਨਾ ਔਖਾ ਹੈ, ਸੱਚ ਦੇ ਮਾਰਗ ਤੇ ਚੱਲਣਾ ਔਖਾ ਹੈ।